ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀਓ, ਅਸੀਂ ਅੱਜ ਗੁਰਦੁਆਰਾ ਬਾਬਾ ਸਲਵਾਣਾ ਸਾਹਿਬ ਵਿਖੇ ਖੜ੍ਹੇ ਹਾਂ ਜੀ। Shamsher Khalsa Sewa Dal ਦੇ ਸਿੰਘ ਤੇ ਅਸੀਂ 14 ਤਰੀਕ ਨੂੰ ਕਿਸੇ ਕਾਰਜ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਨਾਲ ਕਿਸੇ ਗਏ ਸੀ ਦਰਬਾਰ ਸਾਹਿਬ, ਜੋ ਮਹਾਂਪੁਰਸ਼ਾਂ ਨੇ ਜਾਣਾ ਸੀ ਵੱਡਿਆਂ ਨੇ। ਤੇ ਉੱਥੋਂ ਪਿੱਛੇ ਸਥਾਨ ਤੇ ਸਾਡੇ ਸਿੰਘ ਸੀ, ਹੈਗੇ ਸੀ 5-10 ਸਿੰਘ ਰਹਿੰਦੇ ਆ ਪੱਕੇ ਇੱਥੇ। ਤੇ ਉਸ ਤੋਂ ਉਪਰੰਤ ਇਹ ਬਜ਼ੁਰਗ ਸੇਵਾ ਰਾਮ ਜੀ ਨੇ ਪਿੰਡ ਬਖਲੌਰ ਤੋਂ।
ਪਿੰਡ ਬਖਲੌਰ।
ਪਿੰਡ ਬਖਲੌਰ ਹੈ ਇਹਨਾਂ ਦਾ। ਇਹ ਸਾਈਕਲ ਤੇ ਸਿਲੰਡਰ ਭਰਾਉਣ ਗਏ ਸੀ ਇੱਥੋਂ ਗੁਰਦੁਆਰਾ ਸਾਹਿਬ ਤੋਂ, ਕਹੀਏ ਤਾਂ 4 ਕਿਲੋਮੀਟਰ, 3 ਕਿਲੋਮੀਟਰ ਦੂਰ ਏਜੰਸੀ ਹੈ ਸਿਲੰਡਰ ਦੀ। ਤੁਰ ਕੇ ਬਜ਼ੁਰਗ ਗਏ ਵੀ ਚੜ੍ਹ ਕੇ ਕੀ ਜਾਣਾ, ਪਹਿਲਾਂ ਚੜ੍ਹ ਕੇ ਗਏ ਹੋਣੇ, ਪਿੱਛੇ ਰੱਖ ਕੇ ਆਉਂਦੇ, ਤੁਰ ਕੇ ਆਉਂਦੇ ਸੀ, ਜੋ ਅਸੀਂ ਕੈਮਰਿਆਂ ਵਿੱਚ ਵੀ ਦੇਖਿਆ। ਤੇ ਇਹਨਾਂ ਨੂੰ ਰਾਹ 'ਚ ਕੇ ਤਾੜਦੇ ਹੋਣੇ, ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ੇ ਦਾ ਦੌਰ ਹੈ, ਲੁੱਟਾਂ ਖੋਹਾਂ ਬਹੁਤ ਹੁੰਦੀਆਂ ਨੇ। ਇਸ ਕਰਕੇ ਇਹਨਾਂ ਦੇ ਸਾਡੇ ਗੁਰਦੁਆਰਾ ਸਾਹਿਬ ਤੋਂ ਤਾੜਦੇ ਤਾੜਦੇ ਕਿਤੇ ਨਹੀਂ ਦਾਅ ਲੱਗਿਆ ਹੋਣਾ, ਅੱਗੇ ਜਾ ਕੇ ਗੁਰਦੁਆਰਾ ਸਾਹਿਬ ਤੋਂ ਅੱਧਾ ਕਿਲੋਮੀਟਰ ਦੂਰ ਥੋੜ੍ਹਾ ਜਿਹਾ ਮਾਲੂਮ ਮਜ਼ਾਰ ਤੋਂ ਪਿੱਛੇ ਹੀ, ਤੇ ਉੱਥੇ ਜਾ ਕੇ ਇਹਨਾਂ ਤੋਂ ਦਾਤ ਦਿਖਾ ਕੇ ਉਹਨਾਂ ਨੇ ਸਿਲੰਡਰ ਖੋਹ ਕੇ ਲੈ ਗਏ। ਇਹਨਾਂ ਕੋਲ ਬਜ਼ੁਰਗਾਂ ਕੋਲ ਇੱਕੋ ਹੀ ਸਿਲੰਡਰ ਸੀ, ਮਾਤਾ ਜੀ ਨੇ, ਇਹ ਨੇ। ਅਸੀਂ ਵੀ ਪਿੰਡੋਂ ਪਤਾ ਕੀਤਾ, ਸਾਡੇ ਸਰਪੰਚ ਸਾਹਿਬ ਮੌਜੂਦਾ ਹੈ ਨੇ, ਪੁੰਨੂ ਸਰਪੰਚ ਠੇਕੇਦਾਰ ਸਾਹਿਬ, ਉਹਨਾਂ ਨੇ ਦੱਸਿਆ ਬਾਬਾ ਜੀ ਬਜ਼ੁਰਗ ਬਹੁਤ ਗਰੀਬ ਘਰੋਂ ਨੇ। ਤੇ ਅਸੀਂ ਫਿਰ ਆਪਣੇ ਸੰਸਥਾ ਵੱਲੋਂ ਇਹਨਾਂ ਨੂੰ ਅੱਜ ਨਵਾਂ ਸਿਲੰਡਰ ਦੇਣ ਜਾ ਰਹੇ ਹਾਂ। ਤੇ ਇਹਨਾਂ ਨੂੰ 3-4 ਦਿਨ ਹੋ ਗਏ ਸੀ ਪੈੜ ਵੀ ਦੱਬੀ, ਉਹ ਚੋਰਾਂ ਨੂੰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਇਹਨਾਂ ਨੇ ਤੋਂ ਖੋਇਆ, ਪਰ ਚਲੋ ਅਸੀਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈ ਸਕਦੇ। ਇਸ ਕਰਕੇ ਪੁੱਛ ਪੜਤਾਲ ਤਾਂ ਅਸੀਂ ਬਹੁਤ ਕੀਤੀ ਹੈ, ਆਪਣੇ ਵੀ ਕੈਮਰੇ ਚਲੋ ਅਸੀਂ ਥੋੜ੍ਹੇ ਜਿਹੇ ਦੇਖੇ ਵੀ ਉਹ ਬੱਦਲਬਾਰੀ ਕਰਕੇ ਮੂੰਹ ਬੰਨੇ ਸੀ ਤੇ ਮੋਟਰਸਾਈਕਲ ਵੀ ਬਹੁਤ ਸਪੀਡ ਨਾਲ ਲੰਘਿਆ ਤੇ ਉਹਦੀ ਨੰਬਰ ਪਲੇਟ ਵੀ ਨਹੀਂ ਦਿਖੀ। ਇਸ ਕਰਕੇ ਉਹ ਤਾਂ ਜੋ ਹੋ ਗਿਆ ਹੋ ਗਿਆ ਜੀ। ਪਰ ਅਸੀਂ ਅੱਗੇ ਤੋਂ ਬੇਨਤੀ ਕਰਦੇ ਹਾਂ ਕਿਸੇ ਵੀ ਨਗਰ ਨੂੰ, ਇਲਾਕਾ ਨਿਵਾਸੀ ਜਿਹੜੇ ਨਗਰ ਨੇ, ਜੋ ਕੋਈ ਸਾਡੀ ਵੀਡੀਓ ਦੇਖੇ, ਤੇ ਭਾਈ ਤੁਸੀਂ ਇਸ ਨਹਿਰ ਤੇ ਕਿਤੇ ਫਸ ਨਾ ਜਾਇਓ ਕਿਸੇ ਵੀ ਕਾਰਜ ਕਰਕੇ। ਜੇ ਸਾਡੇ ਡਿੱਕੇ ਆ ਗਿਆ ਕੋਈ ਵੀ ਅਸੀਂ ਫਿਰ ਤੁਹਾਡੇ ਨਾਲ ਜੋ ਕਰਾਂਗੇ ਉਹ ਕਰਾਂਗੇ। ਕਿਰਪਾ ਕਰਕੇ ਬੜੇ ਔਖੇ ਹੋ ਕੇ ਅਸੀਂ ਇੱਥੇ ਸਾਰਾ ਕੁਝ ਸੈੱਟ ਕੀਤਾ ਤੇ ਉਹਨਾਂ ਨੂੰ ਬੇਨਤੀ ਹੈ ਵੀ ਇਹ ਰਾਹ ਛੱਡ ਜਾਓ। ਜਿੱਦਣ ਸਾਡੇ ਡਿੱਕੇ ਆ ਗਏ ਫਿਰ ਅਗਲਾ ਪਿਛਲਾ ਸਾਰਾ ਹਿਸਾਬ ਕਿਤਾਬ ਜਿਹੜਾ ਬਰਾਬਰ ਕਰਾਂਗੇ ਅਸੀਂ। ਹੈ ਤਾਂ ਬਹੁਤ ਕੁਛ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਕਿਸੇ ਵੀ ਨਗਰ ਦਾ ਹੋਇਆ, ਕੋਈ ਵੀ ਹੋਇਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਅੱਜ ਇਹਨਾਂ ਨੂੰ ਅਸੀਂ ਸੇਵਾ ਰਾਮ ਜੀ ਸਿਲੰਡਰ ਦੇ ਰਹੇ ਹਾਂ। ਅਸੀਂ ਇਹਨਾਂ ਦੇ ਪਿੰਡੋਂ ਵੀ ਪਤਾ ਕੀਤਾ ਬਖਲੌਰ ਤੋਂ, ਚਲੋ ਇਹਨਾਂ ਕੋਲ ਇੱਕੋ ਇੱਕ ਸਿਲੰਡਰ ਸੀ, ਵਿਚਾਰੇ ਬਜ਼ੁਰਗ ਕਿੱਥੋਂ ਬਾਲਣ ਦੇ ਹੁਣ ਚੁੱਲ੍ਹਾ ਬਾਲਣਗੇ। ਤੇ ਤਿੰਨ ਇਹਨਾਂ ਦੀਆਂ ਬੇਟੀਆਂ, ਕੋਈ ਬੇਟਾ ਇਹਨਾਂ ਦਾ ਕਿਤੇ ਆਪਣੇ ਹੀ ਕੰਮਾਂ ਕਾਰਾਂ 'ਚ ਖੁੱਭਿਆ ਰਹਿੰਦਾ ਕੋਈ, ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਅੱਜ ਅਸੀਂ ਆਪਣੀ ਸੰਸਥਾ ਵੱਲੋਂ ਨਵਾਂ ਸਿਲੰਡਰ ਦੇਣ ਜਾ ਰਹੇ ਹਾਂ ਜੋ 3400 ਰੁਪਏ ਦਾ ਆਇਆ। ਅੱਜ ਇਹਨਾਂ ਨੂੰ ਅਸੀਂ ਸੇਵਾ ਰਾਮ ਜੀ ਨੂੰ ਦੇ ਦੇਣਾ ਜੀ। ਬਜ਼ੁਰਗੋ, ਇਹ ਸਿਲੰਡਰ ਅੱਜ ਇਹਨਾਂ ਨੂੰ ਸਪੁਰਦ ਕਰਤਾ, ਕਿਉਂਕਿ 14 ਤਰੀਕ ਨੂੰ ਇਹਨਾਂ ਦਾ ਸਿਲੰਡਰ ਖੋਇਆ ਸੀ। ਅਸੀਂ ਅੱਜ 17 ਤਰੀਕ ਨੂੰ ਉਹਨਾਂ ਨੂੰ ਲੈ ਕੇ ਦੇ ਰਹੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹਨਾਂ ਨੂੰ ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ ਤੇ ਸਾਨੂੰ ਵੀ ਮਹਾਰਾਜ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ। ਮਰ ਇੱਦਾਂ ਬਹੁਤ ਦੁੱਖ ਲੱਗਦਾ, ਇਹ ਰੋਂਦੇ ਵੀ ਪਏ ਸੀ ਵੀ ਬਾਬਾ ਜੀ ਕਿਆ ਕਰੀਏ, ਮਜਬੂਰੀਆਂ ਦੇ ਮਾਰੇ ਆ। ਬਸ ਸਾਡੀ ਵੀ ਮਜਬੂਰੀ ਬਣ ਜਾਂਦੀ ਕਈ ਵਾਰੀ। ਬਹੁਤ ਕੁਛ ਅਸੀਂ ਵੀ ਇਸ ਸਥਾਨ ਤੇ ਸੇਵਾ ਚਲਾ ਰਹੇ ਹਾਂ, ਗੁਰੂ ਘਰ ਦੀ ਵੀ ਸੇਵਾ ਚੱਲ ਰਹੀ ਹੈ, ਸਾਡੇ ਹੋਰ ਵੀ ਕਈ ਕਾਰਜ ਚੱਲ ਰਹੇ ਆ, ਗੁਪਤ ਰੂਪ ਤੇ ਵੀ ਚੱਲ ਰਹੇ ਆ ਕਈ, ਅਸੀਂ ਕਰਨੇ ਹੀ ਪੈਂਦੇ। ਫਿਰ ਇਹਨਾਂ ਨੂੰ ਪੁੱਛਿਆ ਵੀ ਭਈ ਬਜ਼ੁਰਗੋ, ਤੁਸੀਂ ਮਾਈਂਡ ਨਾ ਕਰਿਓ ਵੀ ਸਾਡੇ ਵੀ ਇੱਕ ਹੁੰਦਾ ਵੀ ਤੁਹਾਨੂੰ ਸੰਗਤ ਨੂੰ ਵੀ ਪਤਾ ਲੱਗੇ ਵੀ ਕੋਈ ਕਾਰਜ ਅਸੀਂ ਕੀਤਾ। ਇਸ ਕਰਕੇ ਅਸੀਂ ਇਹਨਾਂ ਨੂੰ ਸਿਲੰਡਰ ਸਪੁਰਦ ਕਰਤਾ ਜੀ, ਪਿੰਡ ਬਖਲੌਰ ਤੋਂ ਸੇਵਾ ਸਿੰਘ ਜੀ। ਇਸ ਕਰਕੇ ਇਹਨਾਂ ਨੂੰ ਇਸ ਸਿਲੰਡਰ ਦੀ ਸੇਵਾ, ਸਿਲੰਡਰ ਨਵਾਂ ਲੈ ਕੇ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।